P P R market ਬਣੀ ਹੁੱਲੜਬਾਜੀ ਦਾ ਅੱਡਾ, ਪਰਿਵਾਰ ਨਾਲ ਜਾਣਾ ਨਹੀਂ ਰਹਿ ਗਿਆ ਸੇਫ, ਸ਼ਰੇਆਮ ਦਾਰੂ ਪੀ ਹੋ ਰਹੀ ਹੁੱਲੜਬਾਜੀ, ਮਾਡਲ ਟਾਊਨ ਵਰਗਾ ਨਹੀਂ ਰਿਹਾ ਮਾਹੌਲ। ਜਲੰਧਰ ਦੀ ਮਸ਼ਹੂਰ ਪੀਪੀਆਰ ਮਾਰਕੀਟ ਹੁਣ ਮਾਡਲ ਟਾਊਨ ਵਰਗਾ ਮਾਹੌਲ ਨਹੀਂ ਦੇ ਪਾ ਰਹੀ, ਜਿਸ ਕਾਰਨ ਮਹਿਲਾਵਾਂ ਤੇ ਪਰਿਵਾਰ ਨਾਲ ਪੀਪੀਆਰ ਮਾਰਕੀਟ ਜਾਣਾ ਲੋਕਾਂ ਲਈ ਹੁਣ ਸੇਫ ਨਹੀਂ ਰਿਹਾ। ਆਹ ਜੋ ਵੀਡੀਓ ਤੁਸੀਂ ਵੇਖ ਰਹੇ ਹੋ, ਇਹ ਵੀਡੀਓ ਪੀਪੀਆਰ ਮਾਰਕੀਟ ਦੀ ਹੈ, ਜਿੱਥੇ ਸ਼ਰੇਆਮ ਹੁੱਲੜਬਾਜੀ ਕੀਤੀ ਜਾਂਦੀ ਹੈ ਤੇ ਆਮ ਲੋਕਾਂ ਦੀ ਮੰਨੀਏ ਤਾਂ ਉੱਥੇ ਕਈ ਰੈਸਟੋਰੈਂਟ ਵਾਲੇ ਸ਼ਰੇਆਮ ਬਾਹਰ ਕੁਰਸੀਆਂ ਲਗਾ ਕੇ ਨੌਜਵਾਨਾਂ ਨੂੰ ਦਾਰੂ ਪਿਆ ਰਹੇ ਨੇ ਤੇ ਜਿਸ ਨਾਲ ਇਹ ਮਾਹੌਲ ਆਮ ਮਾਰਕੀਟ ਵਰਗਾ ਨਹੀਂ ਸਗੋਂ ਇੱਕ ਅਹਾਤੇ ਵਰਗਾ ਬਣ ਗਿਆ ਹੈ। ਪੁਲਿਸ ਦਾ ਨਾਕਾ ਹੋਣ ਦੇ ਬਾਵਜੂਦ ਵੀ ਪੁਲਿਸ ਇਸ ਤਰ੍ਹਾਂ ਮਾਰਕੀਟ ਵਾਲਿਆਂ ਨੂੰ ਕੁਝ ਨਹੀਂ ਸਮਝਾਉਂਦੀ। ਗੱਡੀਆਂ 'ਚ ਬੈਠ ਦਾਰੂ ਪੀਣ ਵਾਲੇ ਇਸ ਤਰ੍ਹਾਂ ਹੁੱਲੜਬਾਜੀ ਨਹੀਂ ਕਰਦੇ, ਉਹਨਾਂ ਤੇ ਪੁਲਿਸ ਐਕਸ਼ਨ ਲੈਂਦੀ ਹੈ, ਪਰ ਜੋ ਰੈਸਟੋਰੈਂਟ ਵਾਲੇ ਦਾਰੂ ਪਿਆਉਂਦੇ ਹਨ ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਆਏ ਦਿਨ ਪੀਪੀਆਰ ਮਾਰਕੀਟ 'ਚ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਤੇ ਸ਼ਾਇਦ ਮਾਰਕੀਟ ਦੇ ਖੁਦ ਲੋਕ ਇਹ ਨਹੀਂ ਦੇਖ ਪਾ ਰਹੇ ਕਿ ਪੀਪੀਆਰ ਮਾਰਕੀਟ ਦਾ ਮਾਹੌਲ ਹੁਣ ਪਹਿਲਾਂ ਵਾਂਗ ਨਹੀਂ ਰਿਹਾ। ਇਸ ਤੋਂ ਵਧੀਆ ਮਾਹੌਲ ਮਾਡਲ ਟਾਊਨ 'ਚ ਹੁੰਦਾ ਹੈ, ਜਿੱਥੇ ਪੂਰੇ ਪਰਿਵਾਰ ਨਾਲ ਬੰਦਾ ਆਰਾਮ ਨਾਲ ਘੁੰਮ ਸਕਦਾ ਹੈ। ਪਰ ਪੀਪੀਆਰ ਮਾਰਕੀਟ 'ਚ ਹੁਣ ਇਸ ਤਰ੍ਹਾਂ ਦਾ ਮਾਹੌਲ ਸ਼ਨੀਵਾਰ ਜਾਂ ਐਤਵਾਰ ਨਹੀਂ ਰਹਿ ਗਿਆ ਤੇ ਪੁਲਿਸ ਅਤੇ ਐਕਸਾਈਜ਼ ਮਹਿਕਮੇ ਨੂੰ ਦੇਖਣ ਦੀ ਲੋੜ ਹੈ ਕਿ ਨਜਾਇਜ਼ ਢੰਗ ਨਾਲ ਦਾਰੂ ਪਿਆ ਕੇ ਸਾਰੇ ਥਾਂ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ ਤੇ ਸ਼ਰੀਫ ਪਰਿਵਾਰਾਂ ਲਈ ਆਣਾ ਇੱਥੇ ਸਹੀ ਨਹੀਂ ਰਿਹਾ। Bureau report, Tehlka Punjabi T V. P P R market ਬਣੀ ਹੁੱਲੜਬਾਜੀ ਦਾ ਅੱਡਾ, ਪਰਿਵਾਰ ਨਾਲ ਜਾਣਾ ਨਹੀਂ ਰਹਿ ਗਿਆ ਸੇਫ, ਸ਼ਰੇਆਮ ਦਾਰੂ ਪੀ ਹੋ ਰਹੀ ਹੁੱਲੜਬਾਜੀ, ਮਾਡਲ ਟਾਊਨ ਵਰਗਾ ਨਹੀਂ ਰਿਹਾ ਮਾਹੌਲ।
ਜਲੰਧਰ ਦੀ ਮਸ਼ਹੂਰ ਪੀਪੀਆਰ ਮਾਰਕੀਟ ਹੁਣ ਮਾਡਲ ਟਾਊਨ ਵਰਗਾ ਮਾਹੌਲ ਨਹੀਂ ਦੇ ਪਾ ਰਹੀ, ਜਿਸ ਕਾਰਨ ਮਹਿਲਾਵਾਂ ਤੇ ਪਰਿਵਾਰ ਨਾਲ ਪੀਪੀਆਰ ਮਾਰਕੀਟ ਜਾਣਾ ਲੋਕਾਂ ਲਈ ਹੁਣ ਸੇਫ ਨਹੀਂ ਰਿਹਾ। ਆਹ ਜੋ ਵੀਡੀਓ ਤੁਸੀਂ ਵੇਖ ਰਹੇ ਹੋ, ਇਹ ਵੀਡੀਓ ਪੀਪੀਆਰ ਮਾਰਕੀਟ ਦੀ ਹੈ, ਜਿੱਥੇ ਸ਼ਰੇਆਮ ਹੁੱਲੜਬਾਜ਼ੀ ਕੀਤੀ ਜਾਂਦੀ ਹੈ ਤੇ ਆਮ ਲੋਕਾਂ ਦੀ ਮੰਨੀਏ ਤਾਂ ਉੱਥੇ ਕਈ ਰੈਸਟੋਰੈਂਟ ਵਾਲੇ ਸ਼ਰੇਆਮ ਬਾਹਰ ਕੁਰਸੀਆਂ ਲਗਾ ਕੇ ਨੌਜਵਾਨਾਂ ਨੂੰ ਦਾਰੂ ਪਿਆ ਰਹੇ ਨੇ ਤੇ ਜਿਸ ਨਾਲ ਇਹ ਮਾਹੌਲ ਆਮ ਮਾਰਕੀਟ ਵਰਗਾ ਨਹੀਂ ਸਗੋਂ ਇੱਕ ਅਹਾਤੇ ਵਰਗਾ ਬਣ ਗਿਆ ਹੈ। ਪੁਲਿਸ ਦਾ ਨਾਕਾ ਹੋਣ ਦੇ ਬਾਵਜੂਦ ਵੀ ਪੁਲਿਸ ਇਸ ਤਰ੍ਹਾਂ ਮਾਰਕੀਟ ਵਾਲਿਆਂ ਨੂੰ ਕੁਝ ਨਹੀਂ ਸਮਝਾਉਂਦੀ। ਗੱਡੀਆਂ 'ਚ ਬੈਠ ਦਾਰੂ ਪੀਣ ਵਾਲੇ ਇਸ ਤਰ੍ਹਾਂ ਹੁੱਲੜਬਾਜ਼ੀ ਨਹੀਂ ਕਰਦੇ, ਉਹਨਾਂ ਤੇ ਪੁਲਿਸ ਐਕਸ਼ਨ ਲੈਂਦੀ ਹੈ, ਪਰ ਜੋ ਰੈਸਟੋਰੈਂਟ ਵਾਲੇ ਦਾਰੂ ਪਿਆਉਂਦੇ ਹਨ ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਆਏ ਦਿਨ ਪੀਪੀਆਰ ਮਾਰਕੀਟ 'ਚ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਤੇ ਸ਼ਾਇਦ ਮਾਰਕੀਟ ਦੇ ਖੁਦ ਲੋਕ ਇਹ ਨਹੀਂ ਦੇਖ ਪਾ ਰਹੇ ਕਿ ਪੀਪੀਆਰ ਮਾਰਕੀਟ ਦਾ ਮਾਹੌਲ ਹੁਣ ਪਹਿਲਾਂ ਵਾਂਗ ਨਹੀਂ ਰਿਹਾ। ਇਸ ਤੋਂ ਵਧੀਆ ਮਾਹੌਲ ਮਾਡਲ ਟਾਊਨ 'ਚ ਹੁੰਦਾ ਹੈ, ਜਿੱਥੇ ਪੂਰੇ ਪਰਿਵਾਰ ਨਾਲ ਬੰਦਾ ਆਰਾਮ ਨਾਲ ਘੁੰਮ ਸਕਦਾ ਹੈ। ਪਰ ਪੀਪੀਆਰ ਮਾਰਕੀਟ 'ਚ ਹੁਣ ਇਸ ਤਰ੍ਹਾਂ ਦਾ ਮਾਹੌਲ ਸ਼ਨੀਵਾਰ ਜਾਂ ਐਤਵਾਰ ਨਹੀਂ ਰਹਿ ਗਿਆ ਤੇ ਪੁਲਿਸ ਅਤੇ ਐਕਸਾਈਜ਼ ਮਹਿਕਮੇ ਨੂੰ ਦੇਖਣ ਦੀ ਲੋੜ ਹੈ ਕਿ ਨਜਾਇਜ਼ ਢੰਗ ਨਾਲ ਦਾਰੂ ਪਿਆ ਕੇ ਸਾਰੇ ਥਾਂ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ ਤੇ ਸ਼ਰੀਫ ਪਰਿਵਾਰਾਂ ਲਈ ਆਣਾ ਇੱਥੇ ਸਹੀ ਨਹੀਂ ਰਿਹਾ। Bureau report, Tehlka Punjabi T V.